ਸਿਹਤ ਖੇਤਰ ਦੇ ਵਿੱਚ ਆਪਣੀ ਲਿਆਕਤ ਦਾ ਕਰ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਢੇਰ ਸਾਰੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ। ਔਰਤਾਂ ਨੂੰ ਹਰ ਖੇਤਰ ਦੇ ਵਿੱਚ ਅੱਗੇ ਦਾਵਾਂ ਹੁੰਦੀਆਂ। ਪੰਜਾਬ ਨਾਲ ਤਾੜੀਆਂ ਵਜਾਇਆ ਕਰੋ, ਪੜ੍ਹਾਓ, ਬੇਟੀਆਂ ਨੂੰ ਵੱਧ ਤੋਂ ਵੱਧ ਸਤਿਕਾਰ ਦਿਓ। ਔਰ ਫ਼ਰੀਦਕੋਟ ਦੀ ਇੱਕ ਮਾਨਾ ਮੱਤੀ ਬੇਟੀ, ਸ਼ਾਨਾ ਮੱਤੀ ਬੇਟੀ, ਜੋ ਹਰ ਰੋਜ਼ ਸਾਨੂੰ ਇਹ ਗੱਲ ਯਾਦ ਦਿਵਾਏਗੀ ਕਿ ਅਸੀਂ ਬੇਟੀਆਂ ਨੂੰ ਪੜ੍ਹਨ ਦੇ ਲਈ ਅਵਸਰ ਪ੍ਰਦਾਨ ਕਰਨੇ ਹੈ, ਦੇਸ਼ ਔਰ ਦੁਨੀਆ ਦੇ ਵਿੱਚ ਰੌਸ਼ਨ ਕਰਦੀ ਹੈ। ਉਹਨਾਂ ਦੇ ਨਾਲ ਐਮਐਲਏ ਸਾਹਿਬ ਔਰ ਇਸ ਤੋਂ ਬਾਅਦ ਇਧਰਲੇ ਪਾਸੇ ਬੇਟੀ ਬਚਾਓ ਬੇਟੀ ਪੜ੍ਹਾਓ।
ਬਲਣ ਹਮੇਸ਼ਾ, ਬਲਣ ਹਮੇਸ਼ਾ, ਬਲਣ ਹਮੇਸ਼ਾ, ਚਾਰ ਚਰਾਗ ਤੇਰੇ ਬਲਣ ਹਮੇਸ਼ਾ। ਪੰਜਵਾਂ ਮੈਂ ਬੋਲੋ। ਸਾਰਿਆਂ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਇਸ ਮੌਕੇ ਤੇ ਪਹੁੰਚਣ ਤੇ।
ਸਰਦਾਰ ਸਾਹਿਬਾਨ ਜਿਨ੍ਹਾਂ ਨੇ ਮੇਰੀ ਆਵਾਜ਼ ਲੋਕਾਂ ਤੱਕ ਪਹੁੰਚਾਉਣੀ ਹੈ, ਉਹਨਾਂ ਦਾ ਧੰਨਵਾਦ। ਔਰ ਇਸ ਪ੍ਰੋਗਰਾਮ ਵਿੱਚ ਸ਼ਾਮਲ ਸਾਰੇ ਹੀ ਸਤਿਕਾਰਤ ਆਫੀਸਰ ਸਾਹਿਬਾਨ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਅਫਸਰ ਸਾਹਿਬਾਨ, ਜਿਨ੍ਹਾਂ ਦਾ ਇਹ ਉਪਰਾਲਾ ਹੈ ਅੱਜ ਦਾ ਪ੍ਰੋਗਰਾਮ। ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਮੁਬਾਰਕਬਾਦ ਦਵਾਂਗੀ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਉੱਪਰ, ਕਿਉਂਕਿ ਇਹ ਵੀ ਬੜੀ ਸਟਰਗਲ ਦੇ ਬਾਅਦ, ਬੜੀਆਂ ਮੁਸ਼ਕਲਾਂ ਦੇ ਬਾਅਦ ਇਹ ਦਿਨ ਜਿਹੜਾ ਹਾਸਲ ਹੁੰਦਾ ਹੈ ਕਿ ਜਦੋਂ ਮਹਿਲਾ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਜਦੋਂ ਇੱਕ ਔਰਤ ਨੂੰ, ਔਰਤ ਦੀ ਹੋਂਦ ਨੂੰ ਮਨਾਇਆ ਜਾਂਦਾ ਹੈ।
ਕਰਦਾ ਕਿ ਸਾਡੀਆਂ ਭੈਣਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਕਰਨ, ਤਰੱਕੀ ਦੇਣ। ਔਰ ਜਿਹੜਾ ਇਹ ਜੋ ਮੋਟਿਵ ਹੈ ਕਿ ਕਿਤਾਬਾਂ ਪੜ੍ਹ ਕੇ ਉਹ ਆਪਣੀ ਜ਼ਿੰਦਗੀ ਵਿੱਚ ਜੋ ਵੀ ਬਣਨਾ ਚਾਹੁੰਦੀਆਂ, ਕਿਉਂਕਿ ਅਵੇਅਰਨੈਸ ਆ ਜਿਹੜੀ ਉਹ ਜ਼ਰੂਰੀ ਹੈ। ਔਰ ਅੱਜ ਅਸੀਂ ਦੁਨੀਆ ਦੇ ਵਿੱਚ ਹੈ ਜਿਹੜਾ ਭਾਰਤ ਹੈ ਔਰ ਖਾਸ ਕਰਕੇ ਪੰਜਾਬ, ਸਾਡੀਆਂ ਬੱਚੀਆਂ ਦੀ ਪੜ੍ਹਨ ਦੀ ਜਿਹੜੀ ਰੇਸ਼ੋ ਹੈ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਮੰਤਰੀ ਸਾਹਿਬਾਨ ਉਹਨਾਂ ਦੀ ਉਪਰਾਲੇ ਨਾਲ ਜਿਹੜਾ ਉਹ ਦੇਸ਼ ਸਾਡਾ ਤਰੱਕੀ ਕਰ ਰਿਹਾ, ਸਾਡੀ ਸਟੇਟ ਤਰੱਕੀ ਕਰ ਰਹੀ ਹੈ। ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੀਆਂ ਔਰਤਾਂ ਤਰੱਕੀ ਕਰਨ ਔਰ ਆਪਣਾ ਜੋ ਉਹ ਹਾਸਲ ਕਰਨਾ ਚਾਹੁੰਦੀਆਂ ਮੁਕਾਮ, ਉਹ ਮੁਕਾਮ ਹਾਸਲ ਕਰਨ।
ਪਹਿਲਾਂ ਤਾਂ ਮੈਂ ਹਿੰਦੁਸਤਾਨ ਦੀਆਂ ਬੇਟੀਆਂ, ਹਿੰਦੁਸਤਾਨ ਦੀਆਂ ਔਰਤਾਂ, ਪੰਜਾਬ ਦੀਆਂ ਔਰਤਾਂ, ਫ਼ਰੀਦਕੋਟ ਦੀਆਂ ਔਰਤਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ।
ਔਰ ਅੱਜ ਇੱਕ ਛੋਟਾ ਜਿਹਾ ਜੋ ਪ੍ਰੋਗਰਾਮ ਇੱਥੇ ਫ਼ਰੀਦਕੋਟ ਵਿਖੇ ਉਲੀਕਿਆ, ਇਹਦਾ ਉਦੇਸ਼ ਇਹੀ ਸੀ ਕਿ ਸਾਡੀਆਂ ਬੱਚੀਆਂ ਨੂੰ ਅਸੀਂ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ, ਕਿਉਂਕਿ ਸਦੀਆਂ ਦੇ ਸੰਘਰਸ਼ ਪਿੱਛੋਂ ਨਿਕਲ ਕੇ ਔਰਤ ਇਸ ਕਾਬਲ ਹੋਈ ਹੈ ਕਿ ਉਹ ਮਰਦਾਂ ਦੇ ਕਦਮ ਨਾਲ ਕਦਮ ਮਿਲਾ ਕੇ ਬਲਕਿ ਉਹਨਾਂ ਤੋਂ ਅੱਗੇ ਵੀ ਜਾ ਰਹੀ ਹੈ। ਔਰ ਅਸੀਂ ਇਸ ਇੱਕ ਸਟੈਚੂ ਜੋ ਅਸੀਂ ਇੱਥੇ ਸਥਾਪਿਤ ਕੀਤਾ ਪਬਲਿਕ ਪਲੇਸ ਦੇ ਉੱਪਰ, ਇਹ ਇੱਕ ਸੁਨੇਹਾ ਦਿੰਦਾ ਹੈ ਕਿ ਕਿਤਾਬਾਂ ਉਹ ਜ਼ਰੀਆ ਨੇ ਜਿਹਦੇ ਸਹਾਰੇ ਤੁਸੀਂ ਦੁਨੀਆ ਦੇ ਵਿੱਚ ਕੋਈ ਵੀ ਮੰਜ਼ਿਲ ਪ੍ਰਾਪਤ ਕਰ ਸਕਦੇ ਹੋ। ਸੋ ਮੈਂ ਅੱਜ ਆਪਣੀਆਂ ਬੇਟੀਆਂ ਨੂੰ, ਆਪਣੀਆਂ ਭੈਣਾਂ ਨੂੰ ਇਹ ਸੁਨੇਹਾ ਦੇਣਾ ਚਾਹਾਂਗੀ ਕਿ ਆਪਣੀਆਂ ਬੱਚੀਆਂ ਨੂੰ ਅਸੀਂ ਕਿਤਾਬਾਂ ਦੇ ਜ਼ਰੀਏ, ਪੜ੍ਹਾਈ ਦੇ ਜ਼ਰੀਏ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਅੱਗੇ ਲੈ ਕੇ ਜਾਣਾ, ਉਹਨਾਂ ਨੂੰ ਇੱਕ ਖੁੱਲ੍ਹਾ ਆਸਮਾਨ ਦੇਣਾ ਉਡਾਰੀ ਮਾਰਨ ਦੇ ਲਈ।